ਅਸੀਂ ਇਹਨਾਂ ਕਰਕੇ ਹੀ ਆ ਸਾਰੇ ਕਲਾਕਾਰ, ਜੋ ਵੀ ਹੈਗਾ, ਜੋ ਵੀ ਬਣਾਇਆ। ਸੋ ਮੈਂ ਆਪਣੇ ਵੱਲੋਂ ਅੱਜ ਇਹੀ ਅਨਾਉਂਸ ਕਰਦਾ ਕਿ ਮੈਂ ਜਿੰਨੇ ਵੀ ਮੇਰੇ ਸਤੰਬਰ ਦੇ ਮੈਂ ਕੰਮ ਕਰੂੰਗਾ, ਉਹ ਮੈਂ ਹੜ੍ਹ ਪੀੜਤਾਂ ਦੇ ਲਈ ਡੋਨੇਸ਼ਨ ਦੇਵਾਂਗਾ। ਅਸੀਂ ਜਿਹੜੀ ਡੋਨੇਸ਼ਨ ਦੇਵਾਂਗੇ, ਉਸ ਤੋਂ ਬਾਅਦ ਦੇਵਾਂਗੇ, ਕਿਉਂਕਿ ਅੱਜ ਸਾਨੂੰ ਇਹ ਵੀ ਜਿੱਥੇ ਲੋੜ ਹੈਗੀ ਹੈ, ਜਿੱਥੇ ਹੈਗਾ ਸਭ ਕੁਝ, ਰਾਸ਼ਨ ਪਾਣੀ, ਪਾਣੀ ਸਭ ਕੁਝ ਪਹੁੰਚਿਆ ਹੋਇਆ ਹੈ। ਪਰ ਹੁਣ ਜਿਵੇਂ ਕਈਆਂ ਚੀਜ਼ਾਂ ਦੀ ਲੋੜ ਸੀ, ਪਰ ਉਹਦੇ 'ਚ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਗੌਰਮੈਂਟਾਂ ਨੇ ਜਾਂ ਕੋਈ ਹੋਰ ਆ, ਉਹ ਮਤਲਬ ਕੁਝ ਅਸੀਂ ਉਮੀਦ ਤੋਂ ਜ਼ਿਆਦਾ ਵੱਧ ਕੇ ਕਿਸੇ ਲਈ ਸੋਚਿਆ ਹੁੰਦਾ ਹੈ, ਉਹ ਤੇ ਨਹੀਂ ਪੂਰਾ ਹੁੰਦਾ, ਦਿਲ ਤਾਂ ਦੁਖਦਾ ਹੀ ਆ ਨਾ। ਸੋ ਇਹ ਤੋਂ ਵੱਡਾ ਦੁਖਾਂਤ ਸਾਡੇ ਲਈ ਕੋਈ ਨਹੀਂ ਹੈਗਾ।
ਇਸ ਤੋਂ ਅੱਗੇ ਵੀ ਜਿਹੜੇ ਘੱਟੋ ਘੱਟ 15-20 ਪਿੰਡ ਹੈ, ਜਿਹੜੇ ਲੋਕ ਵਿਚਾਰੇ ਛੱਤਾਂ ਤੇ ਬੈਠੇ ਆ ਨਾ, ਜਿਨ੍ਹਾਂ ਨੂੰ ਆਪਣਾ ਆਪਣਾ ਘਰ ਆ ਪਰ ਉਹਦੇ ਵਿੱਚ ਰਹਿਣਾ ਨਸੀਬ ਨਹੀਂ ਹੁੰਦਾ, ਹੈ ਨਾ। ਕੁਦਰਤ ਦੀ ਮਾਰ ਆ ਇਹ। ਤੇ ਅਸੀਂ ਸਾਡੀ ਜਿਹੜੀ ਪੰਜਾਬੀ ਇੰਡਸਟਰੀ, ਸਾਡੇ ਬਹੁਤ ਜਿਹੜੇ ਜਿੰਨੇ ਵੀ ਸਾਡੇ ਕਲਾਕਾਰ ਭਰਾ ਨੇ, ਮੈਂ ਇਹ ਵੀ ਕਹੂੰਗਾ, ਮੈਂ ਇਹ ਅਪੀਲ ਕਰਦਾ ਜਿਹੜੇ ਸਾਡੇ ਸੋਸ਼ਲ ਮੀਡੀਆ ਵਾਲੇ ਵੀਰ ਆ ਵੀ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ।
ਪੰਜਾਬੀ ਦਾ ਖਾਸ ਕਰਕੇ ਇਸ ਗੱਲ ਲਈ ਜਾਣੇ ਜਾਂਦੇ ਆ, ਹਨਾ, ਜਦੋਂ ਭੀੜ ਪੈਂਦੀ ਆ ਆਪਸ ਦੇ ਵਿੱਚ ਰਲ ਮਿਲ ਕੇ, ਖਾਸ ਕਰਕੇ ਜਿਹੜਾ ਇਹ ਇਲਾਕਾ ਸਾਡਾ ਬਾਰਡਰ ਦਾ ਇਲਾਕਾ ਆ, ਦੇਖੋ ਪਿੱਛੇ ਜੰਗ ਦਾ ਮਾਹੌਲ ਬਣ ਗਿਆ ਸੀਗਾ, ਹਨਾ, ਤੇ ਹੁਣ ਪਾਣੀ ਆ ਗਿਆ। ਇਹ ਸਭ ਤੋਂ ਅੱਗੇ ਸਾਡੇ ਇਹ ਲੋਕ ਖੜੇ ਆ। ਸੋ ਸਾਰੇ ਲੋਕ ਰਲ ਮਿਲ ਕੇ ਹੰਭਲਾ ਮਾਰਨਾ ਚਾਹੀਦਾ, ਮਾਰ ਵੀ ਰਹੇ ਆ, ਹਨਾ, ਸਾਡੇ ਜਿੰਨੇ ਵੀ ਸਾਡਾ ਕਲਾਕਾਰ ਭਾਈਚਾਰਾ।
ਪੰਜਾਬ ਆ ਜਿਹੜਾ ਉਹ ਅੱਧੇ ਮਹੀਨੇ ਤੋਂ ਆਫਤ ਦੇ ਨਾਲ ਜੂਝ ਰਿਹਾ ਹੈਗਾ ਤੇ ਲਗਭਗ 11 ਜ਼ਿਲ੍ਹੇ ਆ ਜਿਹੜੇ ਇਸ ਟਾਈਮ ਉਹ ਹੜ੍ਹਾਂ ਦੀ ਮਾਰ ਦੇ ਵਿੱਚ ਆ। ਤੇ ਇਸ ਟਾਈਮ ਅਸੀਂ ਕਾਵਾਂ ਵਾਲੇ ਪੱਤਨ ਖੜੇ ਹੋਏ ਆ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ। ਤੇ ਆਪਾਂ ਇਸ ਹਮੇਸ਼ਾ ਹੀ ਆ ਜਿਹੜਾ ਕਹਿੰਦੇ ਵੀ ਜਦੋਂ ਵੀ ਕੋਈ ਵੀ ਕੁਦਰਤੀ ਆਫਤ ਆਉਂਦੀ ਹੈਗੀ ਆ, ਉਦੋਂ ਹਰੇਕ ਬੰਦੇ ਦਾ ਅਸਲੀ ਕਰੈਕਟਰ ਆ ਜਿਹੜਾ ਉਹ ਸਾਹਮਣੇ ਆਉਂਦਾ ਹੈਗਾ। ਤੇ ਇਸ ਸਮੇਂ ਆ ਜਿਹੜਾ ਪੰਜਾਬੀਆਂ ਦਾ ਫੇਰ ਤੋਂ ਅਸਲੀ ਕਰੈਕਟਰ ਆ ਜਿਹੜਾ, ਅਸਲੀ ਚਰਿੱਤਰ ਆ ਜਿਹੜਾ ਉਹ ਬਿਲਕੁਲ ਸਾਹਮਣੇ ਆਇਆ ਹੈਗਾ। ਸਰਕਾਰਾਂ ਨੇ ਭਾਵੇਂ ਉਸ ਪੱਧਰ ਦੇ ਉੱਤੇ ਬਾਂਹ ਨਹੀਂ ਫੜੀ ਗਈ, ਪਰ ਫੇਰ ਵੀ ਸਾਡੇ ਆਪਣੇ ਪੰਜਾਬੀਆਂ ਨੇ, ਪੰਜਾਬੀ ਲੋਕਾਂ ਨੇ, ਕਲਾਕਾਰਾਂ ਨੇ, ਸਭ ਨੇ ਆ ਜਿਹੜੀ ਉਹ ਇਸ ਟਾਈਮ ਪੰਜਾਬੀਆਂ ਦੀ ਬਾਂਹ ਫੜੀ ਹੋਈ ਆ। ਤੇ ਅੱਜ ਅਸੀਂ ਇੱਥੇ ਕਾਵਾਂ ਵਾਲੇ ਪੱਤਨ ਪਹੁੰਚੇ ਹੋਏ ਆ। ਬਾਈ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਇਹ ਦੱਸਿਓ ਕਿ ਅੱਜ ਇੱਥੇ ਤੁਸੀਂ ਪਹੁੰਚੇ ਹੋ, ਕਿਸ ਤਰ੍ਹਾਂ ਦੀ ਸਹਾਇਤਾ ਜਿਹੜੀ ਤੁਸੀਂ ਲੈ ਕੇ ਪਹੁੰਚੇ ਹੋ?
ਮੈਂ ਆਪਣੇ ਵੱਲੋਂ ਅੱਜ ਜਿੱਦਾਂ ਮੈਂ ਵੇਖਣ ਆਇਆ ਸੀ ਕਿ ਮੈਂ ਆਪਣਾ ਪਹਿਲਾਂ ਹੀ ਕੱਲ ਮੈਂ ਅਨਾਉਂਸ ਕਰਕੇ ਹਟਿਆ ਕਿ ਮੇਰੇ ਜਿਹੜੇ ਸਤੰਬਰ ਦੇ ਪ੍ਰੋਗਰਾਮ ਨੇ, ਜਿਹੜੇ ਮੈਂ ਸਤੰਬਰ ਦੇ ਵਿੱਚ ਜਿੱਦਾਂ ਪੰਜ ਤੋਂ ਸੱਤ ਪ੍ਰੋਗਰਾਮ ਮੇਰੇ ਨੇ ਹੈਗੇ ਨੇ, ਬੁੱਕ ਨੇ, ਤੇ ਮੈਂ ਆਪਣੇ ਉਹ ਪ੍ਰੋਗਰਾਮ ਡੋਨੇਸ਼ਨ ਕਰ ਰਿਹਾ। ਔਰ ਮੈਂ ਜਿੱਥੇ ਜਿੱਦਾਂ ਫਿਰੋਜ਼ਪੁਰ ਮੇਰੀ ਗੱਲ ਹੋਈ, ਗੁਰਦਾਸਪੁਰ ਹੋਈ ਜਾਂ ਇੱਧਰ ਵੀ ਹੋਈ, ਆਪਣਾ ਜਿੱਦਾਂ ਬਾਈ ਹਰਮਨ ਆਇਆ ਅੱਜ ਨਾ, ਹਰਮਨ ਬਾਈ ਕਿਸ਼ਤੀਆਂ ਲੈ ਕੇ ਆਏ ਨੇ ਅੱਜ ਦੋ, ਤੇ ਉਹਨਾਂ ਨਾਲ ਵੀ ਕਿ ਇੱਧਰ ਜਿਹੜੀ ਸਮੱਗਰੀ ਹੈ, ਜਿਹੜਾ ਰਾਸ਼ਨ ਆ, ਉਹ ਸਾਰਾ ਕੁਝ ਹੈਗਾ ਇਹਨਾਂ ਕੋਲ। ਪਰ ਉਸ ਤੋਂ ਬਾਅਦ ਜਿਹੜੀ ਲੋੜ ਪਏਗੀ ਤੇ ਉਹ ਅਸੀਂ ਮਤਲਬ ਹਮੇਸ਼ਾ ਖੜੇ ਆ ਨਾਲ, ਕਿਉਂਕਿ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਸਾਡੇ ਪੰਜਾਬੀ ਭਾਈਚਾਰਾ, ਅਸੀਂ ਇਹਨਾਂ ਕਰਕੇ ਹੀ ਆ ਸਾਰੇ ਕਲਾਕਾਰ, ਜੋ ਵੀ ਹੈਗਾ, ਜੋ ਵੀ ਬਣਾਇਆ। ਸੋ ਮੈਂ ਆਪਣੇ ਵੱਲੋਂ ਅੱਜ ਇਹੀ ਅਨਾਉਂਸ ਕਰਦਾ ਕਿ ਮੈਂ ਜਿੰਨੇ ਵੀ ਮੇਰੇ ਸਤੰਬਰ ਦੇ ਮੈਂ ਕੰਮ ਕਰੂੰਗਾ, ਉਹ ਮੈਂ ਹੜ੍ਹ ਪੀੜਤਾਂ ਦੇ ਲਈ ਡੋਨੇਸ਼ਨ ਦੇਵਾਂਗਾ।
ਜੀ। ਅੱਛਾ ਬਾਈ ਜੀ, ਇੱਕ ਹੋਰ ਅਹਿਮ ਗੱਲ ਹੈਗੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕਾਫੀ ਲੋਕ ਆਪ ਮੁਹਾਰੇ ਵੀ ਆ ਰਹੇ ਹੈਗੇ ਆ ਸਹਾਇਤਾ ਲੈ ਕੇ, ਪਰ ਇੱਕ ਸਭ ਤੋਂ ਵੱਡੀ ਜ਼ਰੂਰਤ ਇਹ ਵੀ ਹੈਗੀ ਆ, ਜਦੋਂ ਇੱਕ ਵਾਰੀ ਪਾਣੀ ਨੀਵਾਂ ਹੁੰਦਾ ਹੈਗਾ, ਇਸ ਤੋਂ ਬਾਅਦ ਅੱਜ ਤੋਂ 15 ਦਿਨਾਂ ਬਾਅਦ ਜਾਂ 20 ਦਿਨਾਂ ਬਾਅਦ ਆ ਜਿਹੜਾ ਉਹ ਮੇਨ ਸਮੱਸਿਆ, ਮੇਨ ਸਟਰਗਲ ਆ ਜਿਹੜੀ ਉਹ ਉਦੋਂ ਸ਼ੁਰੂ ਹੋਣੀ ਹੈਗੀ ਆ। ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਹੈਗਾ ਕਿ ਇਸ ਤਰ੍ਹਾਂ ਦਾ ਸੰਦੇਸ਼ ਵੀ ਜਾਣਾ ਚਾਹੀਦਾ ਕਿ ਅੱਜ ਤੋਂ ਜੋ ਇੱਕੇਦਮ ਸਹਾਇਤਾ ਦੇਣ ਦੀ ਬਜਾਏ ਅੱਜ ਤੋਂ ਮਹੀਨਾ ਬਾਅਦ ਵੀ ਇਹ ਜਿਹੜਾ ਇਹਨਾਂ ਲੋਕਾਂ ਦੀ ਬਾਂਹ ਫੜੀ ਜਾਵੇ, ਕਿਉਂਕਿ ਬਿਮਾਰੀਆਂ ਦਾ ਸਿਲਸਿਲਾ ਲਾਗੂ ਹੋਣਾ, ਇਸ ਤੋਂ ਬਾਅਦ ਕਿਸਾਨਾਂ ਨੇ ਫਸਲ ਬੀਜਣੀ, ਉਹਨਾਂ ਨੂੰ ਸਾਰਾ ਕੁਝ ਚਾਹੀਦਾ।
ਅਸੀਂ ਉਹਦੇ ਲਈ ਮੇਰੇ ਫਰੈਂਡ ਆ ਹਰਿੰਦਰ ਭੁੱਲਰ ਮੁੰਡਾ ਫਿਰੋਜ਼ਪੁਰ, ਜਿੱਦਾਂ ਇਹ ਗੱਲ ਹੋਈ ਸਾਡੀ, ਅਸੀਂ ਵੀਰ ਸੁਖਵੰਤ ਬਾਈ, ਮੀਤ ਬਰਾੜ, ਸੋ ਅਸੀਂ ਗੱਲਬਾਤ ਇਹੀ ਕਰਦੇ ਆ ਰਹੇ ਸੀ ਕਿ ਅਸੀਂ ਜਿਹੜੀ ਅਸੀਂ ਡੋਨੇਸ਼ਨ ਦੇਵਾਂਗੇ, ਉਸ ਤੋਂ ਬਾਅਦ ਦੇਵਾਂਗੇ, ਕਿਉਂਕਿ ਅੱਜ ਸਾਨੂੰ ਇਹ ਵੀ ਜਿੱਥੇ ਲੋੜ ਹੈਗੀ ਹੈ, ਜਿੱਥੇ ਹੈਗਾ ਸਭ ਕੁਝ, ਰਾਸ਼ਨ ਪਾਣੀ, ਪਾਣੀ ਸਭ ਕੁਝ ਪਹੁੰਚਿਆ ਹੋਇਆ। ਪਰ ਹੁਣ ਜਿਵੇਂ ਕਈਆਂ ਚੀਜ਼ਾਂ ਦੀ ਲੋੜ ਸੀ ਹਨਾ, ਉਹ ਚੀਜ਼ਾਂ ਵੀ ਆਪਣਾ ਕਲਾਕਾਰਾਂ ਦਾ ਬਹੁਤ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਾਡਾ ਪੰਜਾਬੀ ਭਾਈਚਾਰਾ, ਪੰਜਾਬੀ ਮਿਊਜ਼ਿਕ ਇੰਡਸਟਰੀ ਹੈ, ਉਹ ਸਾਰੇ ਅੱਜ ਖੜ੍ਹੇ ਨੇ ਔਰ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਖਾਸ ਤੌਰ 'ਤੇ ਜਿਹੜਾ ਇਹ ਮਾਝਾ ਏਰੀਆ ਹੋ ਗਿਆ ਜਾਂ ਫਾਜ਼ਿਲਕਾ ਦਾ ਏਰੀਆ ਹੋ ਗਿਆ, ਗਰਮੀ ਦੇ ਮਹੀਨੇ 'ਚ ਅਸੀਂ ਸਾਰੇ ਜਿਹੜਾ ਪ੍ਰੋਗਰਾਮ ਇਹਨਾਂ ਦੇ ਪ੍ਰੋਗਰਾਮ ਕਰਦੇ ਹਾਂ ਔਰ ਉਹ ਪ੍ਰੋਗਰਾਮ ਇੱਦਾਂ ਦੇ ਹੁੰਦੇ ਆ ਕਿ ਉਹ ਜਦੋਂ ਸਾਨੂੰ 200-200, 500-500 ਰੁਪਇਆ ਇਕੱਠਾ ਕਰਕੇ ਅਤੇ ਸੋ ਸਾਡੀ ਆਪਣਾ ਉਹਦੇ ਨਾਲ ਰੋਜੀ ਰੋਟੀ ਵੀ ਚੱਲਦੀ ਹੈ, ਅਸੀਂ ਲੋਕਾਂ ਦਾ ਐਂਟਰਟੇਨ ਵੀ ਕਰਦੇ ਹਾਂ ਅਤੇ ਉਹ ਅੱਜ ਸਾਡਾ ਫਰਜ਼ ਹੈ ਹਨਾ ਕਿ ਉਹਨਾਂ ਦੇ ਨਾਲ ਖੜੀਏ। ਸੋ ਸਮੂਹ ਜਿਹੜੀ ਸਾਡੀ ਮਿਊਜ਼ਿਕ ਇੰਡਸਟਰੀ ਹੈ, ਕਲਾਕਾਰ ਭਾਈਚਾਰਾ, ਮੈਂ ਸਾਰਿਆਂ ਨੂੰ ਉਮੀਦ ਕਰੂੰਗਾ, ਸਾਰਿਆਂ ਨੂੰ ਅਪੀਲ ਕਰੂੰਗਾ ਕਿ ਅੱਜ ਇਹ ਔਖਾ ਟਾਈਮ ਹੈ, ਰਲ ਮਿਲ ਕੇ ਆਪਾਂ ਖੜੀਏ। ਅਤੇ ਜਿਹੜਾ ਤੁਹਾਡਾ ਮੇਨ ਜਿਹੜੀ ਗੱਲ ਆ ਕਿ ਅਸੀਂ ਇੱਕ ਗਰੁੱਪ ਬਣਾਇਆ ਅਸੀਂ ਆਪਦਾ ਆਪਣਾ ਜਿਹੜੇ ਕਲਾਕਾਰ ਭਾਈਚਾਰਾ ਜਿਹੜਾ ਸਾਡੇ ਲੈਵਲ ਦਾ, ਅਸੀਂ ਸਾਰੇ ਜਾਣੇ ਗਰੁੱਪ ਬਣਾ ਕੇ ਉਸ ਤੋਂ ਬਾਅਦ ਜਿਹੜਾ ਮਹੀਨੇ ਬਾਅਦ ਜਿਹੜੀ ਲੋੜ ਪੈਣੀ ਆ ਤੇ ਉਹ ਅਸੀਂ ਖੜ੍ਹੇ ਹਾਂ, ਹਾਜ਼ਰ ਹਾਂ, ਹੁਣ ਵੀ ਖੜ੍ਹੇ ਹਾਂ, ਪਹਿਲਾਂ ਵੀ ਖੜ੍ਹੇ ਹਾਂ ਅਤੇ ਬਾਅਦ 'ਚ ਵੀ ਖੜ੍ਹਾਂਗੇ।
ਜੀ, ਅੱਛਾ ਬਾਈ ਦੀਪ ਜੀ, ਇੱਕ ਗੱਲ ਹੈਗੀ, ਆਪਾਂ ਦੇਖਦੇ ਹੈਗੇ ਕਿ ਪੰਜਾਬੀਆਂ ਦਾ ਇੱਕ ਤਰ੍ਹਾਂ ਦਾ ਕਰੈਕਟਰ ਆ ਹਨਾ, ਕਿ ਜਦੋਂ ਵੀ ਭੀੜ ਪੈਂਦੀ ਹੈਗੀ ਉਹ ਹਮੇਸ਼ਾ ਆਪਦੇ ਨਾਲ ਦਿਆਂ ਦੇ ਨਾਲ ਖੜਦੇ ਹੈਗੇ ਆ। ਪਿਛਲੇ ਦਿਨਾਂ ਦੇ ਦੌਰਾਨ ਆ ਜਿਹੜਾ ਉਹ ਦੋਨੇ ਪੰਜਾਬਾਂ ਦੇ ਲੋਕ ਆ ਜਿਹੜੇ ਆਪਸ ਦੇ ਵਿੱਚ ਗਲੇ ਵੀ ਮਿਲੇ ਹੈਗੇ ਆ। ਐਜ ਏ ਤੁਸੀਂ ਲਿਖਦੇ ਵੀ ਹੋ, ਗਾਉਂਦੇ ਵੀ ਹੋ, ਐਜ ਇੱਕ ਕਲਾਕਾਰ ਦੇ ਮਨ ਦੇ ਵਿੱਚ ਜਦੋਂ ਇਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਉਪਜਦੀਆਂ ਹੈਗੀਆਂ, ਕਿਵੇਂ ਦੇਖਦਾ ਹੈਗਾ ਕਲਾਕਾਰ ਇਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਨੂੰ ਪੰਜਾਬ ਦੀਆਂ ਨੂੰ?
ਚਾਹੇ ਉਹ ਪੰਜਾਬ ਹੋਵੇ, ਚਾਹੇ ਕਿਤੋਂ ਵੀ ਹੋਵੇ, ਜਦੋਂ ਵੀ ਕਿਤੇ ਇਨਸਾਨੀਅਤ ਦੇ ਨਾਲ, ਕਿਤੇ ਮਨੁੱਖਤਾ ਦੇ ਨਾਲ ਕੋਈ ਧੱਕਾ ਹੁੰਦਾ ਜਾਂ ਕਿਤੇ ਕੁਦਰਤੀ ਮਾਰ ਪੈਂਦੀ ਹੈ ਜਾਂ ਕੋਈ ਹੁੰਦੀ ਹੈ, ਹਾਂ ਕੁਦਰਤ ਦਾ ਰੰਗ ਹੈ, ਇਹਨੂੰ ਅਸੀਂ ਰੋਕ ਨਹੀਂ ਸਕਦੇ, ਪਰ ਉਹਦੇ 'ਚ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਗੌਰਮੈਂਟਾਂ ਨੇ ਜਾਂ ਕੋਈ ਹੋਰ ਹੈ, ਉਹ ਮਤਲਬ ਕੁਛ ਅਸੀਂ ਉਮੀਦ ਤੋਂ ਜ਼ਿਆਦਾ ਵੱਧ ਕੇ ਕਿਸੇ ਲਈ ਸੋਚਿਆ ਹੁੰਦਾ, ਉਹ ਤੇ ਨਹੀਂ ਪੂਰਾ ਹੁੰਦਾ, ਦਿਲ ਤਾਂ ਦੁਖਦਾ ਹੀ ਹੈ ਨਾ। ਸੋ ਇਦੋਂ ਵੱਡਾ ਦੁਖਾਂਤ ਸਾਡੇ ਲਈ ਕੋਈ ਨਹੀਂ ਹੈਗਾ ਕਿ ਅਸੀਂ ਸਾਰੇ ਪੰਜਾਬੀਆਂ ਨੇ, ਸਾਰਿਆਂ ਨੇ ਅਸੀਂ ਬਹੁਤ ਮਤਲਬ ਜਿਹੜੇ ਪਾਸੇ ਨੂੰ ਵੀ ਜਾਂਦੇ ਹਾਂ, ਇੱਕ ਵਾਰੀ ਕੇਰਾਂ ਸਿਰੇ ਲਾ ਦਿੰਦੇ ਹਾਂ ਗੱਲ ਹੈ ਨਾ, ਬਾਅਦ 'ਚ ਸਾਡੀ ਕੋਈ ਬਾਂਹ ਫੜੇ ਨਾ ਫੜੇ, ਪਰ ਜਿਹੜੇ ਅੱਜ ਦੇ ਹਾਲਾਤ ਨੇ, ਅੱਜ ਦੇ ਉਹਨੇ, ਮੈਂ ਚਾਹੁੰਦਾ ਕਿ ਸਾਰਿਆਂ ਨੂੰ ਅੱਜ ਰਲ ਮਿਲ ਕੇ, ਅੱਜ ਇਹ ਮੌਕਾ ਨਹੀਂ ਪਾਰਟੀਬਾਜ਼ੀ 'ਚ ਪੈਣ ਦਾ, ਅੱਜ ਇਹ ਮੌਕਾ ਨਹੀਂ ਇੱਕ ਦੂਜੇ ਨੂੰ ਛੋਟਾ ਵੱਡਾ ਦਿਖਾਉਣ ਦਾ, ਅੱਜ ਇਹ ਮੌਕਾ ਨਹੀਂ ਕਿ ਤੁਸੀਂ ਆਪਣਾ ਵੀ ਯਾਰ ਮੈਂ ਹੋਵਾਂ, ਦੂਜਾ ਨਾ ਹੋਵੇ, ਹਨਾ। ਰਲ ਮਿਲ ਕੇ ਇੱਕ ਦੂਜੇ ਦੀ ਸਪੋਰਟ ਕਰੀਏ ਔਰ ਜਿਹੜੇ ਕਰ ਰਹੇ ਨੇ ਉਹਨਾਂ ਦਾ ਹੀ ਮੈਂ ਆਖਦਾ ਵੀ ਵੱਧ ਤੋਂ ਵੱਧ ਜਿੰਨਾ ਉਹਦੀ ਸ਼ਲਾਘਾ ਹੋ ਸਕਦੀ ਹੈ, ਜਿੰਨੀ ਉਹਦੀ ਹੈਲਪ ਹੋ ਸਕਦੀ ਹੈ, ਅੱਜ ਇਹ ਕਰਨ ਦਾ ਟਾਈਮ ਹੈ।
ਜੀ। ਅੱਛਾ ਬਾਈ ਜੀ, ਤੁਸੀਂ ਵੀ ਪ੍ਰੋਪਰ ਤੁਹਾਡੀ ਸਾਰੀ ਟੀਮ ਆਈ ਹੈਗੀ ਆ, ਕਿਵੇਂ ਦੇਖਦੇ ਹੋ ਇਸ ਸਮੇਂ ਨੂੰ ਐਜ ਏ ਕਲਾਕਾਰ, ਐਜ ਏ ਇੰਡਸਟਰੀ ਦੇ ਵਿੱਚ ਆ ਜਿਹੜਾ ਇਸ ਸਮੇਂ ਦੇ ਦੌਰਾਨ ਆ ਜਿਹੜਾ ਪੰਜਾਬੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਤੁਸੀਂ?
ਪੰਜਾਬੀਆਂ ਨੂੰ ਬਾਈ ਜੀ ਅਪੀਲ ਤਾਂ ਚਲੋ ਇਹ ਹੈ ਵੀ ਪਤਾ ਹੀ ਆ ਸਾਰੇ ਪੰਜਾਬੀਆਂ ਨੂੰ, ਸੋਸ਼ਲ ਮੀਡੀਆ ਦੇ ਜ਼ਰੀਏ ਸਾਰਾ ਕੁਝ ਆਪਾਂ ਵੇਖ ਰਹੇ ਹਾਂ, ਹਨਾ। ਤੇ ਬਹੁਤ ਮਾੜੇ ਹਾਲਾਤ ਆ, ਜਿਵੇਂ ਹੁਣ ਅਸੀਂ ਆ ਕੇ ਵੇਖਿਆ ਵੀ ਜਿਹੜੇ ਬਾਈ ਜੀ ਹੋਰਾਂ ਨੇ ਦੱਸਿਆ ਵੀ ਇਸ ਤੋਂ ਅੱਗੇ ਵੀ ਜਿਹੜੇ ਘੱਟੋ ਘੱਟ 15-20 ਪਿੰਡ ਹੈ ਜਿਹੜੇ ਲੋਕ ਵਿਚਾਰੇ ਛੱਤਾਂ ਤੇ ਬੈਠੇ ਆ ਨਾ, ਜਿਨ੍ਹਾਂ ਨੂੰ ਆਪਣਾ ਆਪਣਾ ਘਰ ਆ ਪਰ ਉਹਦੇ ਵਿੱਚ ਰਹਿਣਾ ਨਸੀਬ ਨਹੀਂ ਹੁੰਦਾ, ਹਨਾ। ਕੁਦਰਤ ਦੀ ਮਾਰ ਆ ਇਹ। ਤੇ ਅਸੀਂ ਸਾਡੀ ਜਿਹੜੀ ਪੰਜਾਬੀ ਇੰਡਸਟਰੀ, ਸਾਡੇ ਬਹੁਤ ਜਿਹੜੇ ਜਿੰਨੇ ਵੀ ਸਾਡੇ ਕਲਾਕਾਰ ਭਰਾ ਨੇ, ਮੈਂ ਇਹ ਵੀ ਕਹੂੰਗਾ, ਮੈਂ ਇਹ ਅਪੀਲ ਕਰਦਾ ਜਿਹੜੇ ਸਾਡੇ ਸੋਸ਼ਲ ਮੀਡੀਆ ਵਾਲੇ ਵੀਰ ਆ ਵੀ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ। ਜਿਹੜੇ ਕੋਈ ਚੰਗਾ ਕੰਮ ਕਰ ਰਹੇ ਉਹਨਾਂ ਦੀਆਂ ਲੱਤਾਂ ਨਾ ਖਿੱਚੋ ਤੁਸੀਂ, ਉਹਨਾਂ ਨੂੰ ਐਪਰੀਸ਼ੀਏਟ ਕਰੋ, ਉਹਨਾਂ ਨੂੰ ਵੇਖ ਕੇ ਤੁਸੀਂ ਵੀ ਕੋਸ਼ਿਸ਼ ਕਰੋ ਵੀ ਆਪਾਂ ਵੀ ਜਿੰਨਾ ਹੋ ਸਕਦਾ ਆਪਣਾ ਬਣਦਾ ਯੋਗਦਾਨ ਪਾਈਏ। ਤੇ ਸਾਡੀ ਤਾਂ ਬਾਈ ਜੀ ਸਾਡੀ ਰੋਜੀ ਰੋਟੀ ਇੱਥੋਂ ਚੱਲਦੀ ਹੈ।
ਬਿਲਕੁਲ।
ਤੇ ਜੇ ਅਸੀਂ ਨਾ ਲੋਕਾਂ ਨਾਲ ਖੜਾਂਗੇ ਤਾਂ ਸਾਨੂੰ ਲੱਗਦਾ ਵੀ ਸਾਡਾ ਬਹੁਤ ਜ਼ਰੂਰੀ ਹੈ, ਮਤਲਬ ਹਨਾ, ਹਰ ਇੱਕ ਦਾ ਹੀ ਖੜਨਾ ਜ਼ਰੂਰੀ ਹੈ, ਕਿਉਂਕਿ ਅਸੀਂ ਪੰਜਾਬੀ ਹਾਂ, ਪੰਜਾਬ ਚੋਂ ਹੀ ਖਾਂਦੇ ਹਾਂ, ਇਹਨਾਂ ਦਾ ਦਿੱਤਾ ਖਾਂਦੇ ਹਾਂ। ਤੇ ਜੇ ਅੱਜ ਕੋਈ ਮੁਸੀਬਤ ਪਈ ਹੈ ਤਾਂ ਇਹ ਇਕੱਲੇ ਮਤਲਬ ਦਰਿਆਵਾਂ ਵਾਲੇ ਏਰੀਏ ਦੇ ਜਿਹੜੇ ਨੇੜੇ ਤੇੜੇ ਪਿੰਡ ਆ ਉਹਨਾਂ ਤੇ ਨਹੀਂ ਪਈ, ਇਹ ਸਾਰੇ ਪੰਜਾਬ ਤੇ ਪਈ ਹੈ। ਇਹ ਰਲ ਮਿਲ ਕੇ ਹੀ ਆਪਾਂ ਨੂੰ ਚੱਲਣਾ ਚਾਹੀਦਾ ਹੈ। ਤੇ ਅਸੀਂ ਜਿੰਨੀ ਜੋਗੇ ਹੈਗੇ ਆ, ਅਸੀਂ ਪਹਿਲਾਂ ਵੀ ਨਾਲ ਖੜੇ ਸੀ, ਅੱਜ ਵੀ ਨਾਲ ਖੜੇ ਆ, ਤੇ ਅੱਗੇ ਵੀ ਜਿਵੇਂ ਜਿਵੇਂ ਮਤਲਬ ਪਾਣੀ ਘਟੂਗਾ, ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਪਊਗੀ, ਅਸੀਂ ਉਹ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਆਪਣਾ ਬਣਦਾ ਯੋਗਦਾਨ ਪਾਈਏ।
ਅੱਛਾ ਸਰ, ਇਹ ਦੱਸਿਓ ਕਿ ਤੁਸੀਂ ਅੱਜ ਇੱਥੇ ਪਹੁੰਚੇ ਹੋ, ਸਭ ਕੁਝ ਦੇਖਿਆ, ਲੋਕਾਂ ਨੂੰ ਵੀ ਮਿਲੇ ਹੋਵੋਗੇ, ਗੱਲ ਵੀ ਕੀਤੀ ਹੈਗੀ ਆ। ਵੈਸੇ ਸਾਡੇ ਦੇਖਣ ਦੇ ਵਿੱਚ ਵੀ ਆ ਰਿਹਾ ਹੈਗਾ ਵੀ ਇੱਥੋਂ ਤੀਕ ਰਸਦ ਪਾਣੀ ਤਾਂ ਬਹੁਤ ਪਹੁੰਚ ਰਿਹਾ ਹੈਗਾ। ਇਸ ਟਾਈਮ ਕਿਸ ਚੀਜ਼ ਦੀ ਜਿਹੜੀ ਸਭ ਤੋਂ ਜ਼ਿਆਦਾ ਕਮੀ ਹੈ ਜਿਹੜੀ ਤੁਹਾਨੂੰ ਲੱਗ ਰਹੀ ਹੈ ਵੀ ਹਲੇ ਵੀ ਹੈਗੀ ਆ?
ਅਸੀਂ ਪਹਿਲਾਂ ਇਹੀ ਗੱਲ ਕਰਦੇ ਸੀਗੇ ਆਪਸ ਦੇ ਵਿੱਚ ਵੀ ਹੁਣ ਇੱਕਦਮ ਸਾਰੇ ਲੋਕ ਰਾਸ਼ਨ ਲੈ ਕੇ ਵੀ ਆ ਜਾਂਦੇ ਆ, ਹਨਾ।
ਜੀ।
ਇਸ ਤੋਂ ਬਾਅਦ ਅਸਲੀ ਪ੍ਰੋਬਲਮ ਆ ਜਿਹੜੀ ਉਹ ਆਉਣੀ ਹੈ ਹੁਣ, ਹਨਾ, ਜਦੋਂ ਪਾਣੀ ਥੱਲੇ ਜਾਣਾ ਹੈ, ਕਿਉਂਕਿ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਵੀ ਆਣੀ ਹੈ, ਬਹੁਤ ਸਾਰੀਆਂ ਬਿਮਾਰੀਆਂ ਵੀ ਆਉਣੀਆਂ ਨੇ, ਹਨਾ। ਖਾਸ ਕਰਕੇ ਜਿਹੜੀ ਇਹ ਜ਼ਮੀਨ ਆ ਇਹਨੂੰ ਲੈਵਲ ਕਰਨਾ ਪੈਣਾ, ਹਨਾ। ਅਸੀਂ ਬਹੁਤ ਉਧਰੋਂ ਜਿਹੜਾ ਡੇਰਾ ਬਾਬਾ ਨਾਨਕ ਵਾਲੀ ਸਾਈਡ ਤੋਂ ਵੀ ਬਹੁਤ ਲੋਕ ਇਹੀ ਗੱਲ ਕਹਿ ਰਹੇ ਆ ਕਿ ਬਾਅਦ ਦੇ ਵਿੱਚ ਜਿਹੜੀ ਆਪਾਂ ਜ਼ਮੀਨ ਲੈਵਲ ਕਰਨੀ ਆ ਉਹਦੇ ਵਾਸਤੇ ਸਾਨੂੰ ਡੀਜ਼ਲ ਦੀ ਜ਼ਰੂਰਤ ਪੈਣੀ ਆ, ਹਨਾ, ਦਵਾਈਆਂ ਦੀ ਜ਼ਰੂਰਤ ਪੈਣੀ ਆ। ਤਾਂ ਉਹਦੇ ਵਾਸਤੇ ਆਪਾਂ ਸਾਰਿਆਂ ਨੂੰ ਪ੍ਰਪੇਅਰ ਹੋਣਾ ਚਾਹੀਦਾ। ਅਸੀਂ ਬਾਈ ਦੀਪ ਢਿੱਲੋਂ ਜੀ, ਬਾਈ ਮੀਤ ਬਰਾੜ ਜੀ, ਬਾਈ ਵਕੀਲਾ ਜੀ, ਹਨਾ, ਅਸੀਂ ਸਾਰੇ ਇਹੀ ਗੱਲ ਕਰਦੇ ਸੀਗੇ ਆਪਸ ਦੇ ਵਿੱਚ ਵੀ ਆਪਾਂ ਜਿਹੜਾ ਹੁਣ ਅਗਲਾ ਜਿਹੜਾ ਸਟੈਪ ਆਪਣਾ ਇਹੀ ਹੋਣਾ ਚਾਹੀਦਾ ਵੀ ਆਪਾਂ ਜਿਹੜਾ ਅਗਲੀ ਜ਼ਰੂਰਤ ਪੈਣੀ ਹੈ ਦਵਾਈਆਂ ਦੀ ਜਾਂ ਇਹਨਾਂ ਚੀਜ਼ਾਂ ਦੀ, ਉਹਦੇ ਵਾਸਤੇ ਆਪਣੇ ਆਪ ਨੂੰ ਪ੍ਰਪੇਅਰ ਕਰੀਏ। ਸੋ ਬਹੁਤ ਸਾਰੇ ਲੋਕ, ਸਾਰੇ ਦੇਖੋ ਜਿੰਨੇ ਵੀ ਲੋਕ ਇੱਥੇ ਆਏ ਆ ਇਸ ਕੰਮ ਦੇ ਵਿੱਚ, ਪੰਜਾਬੀ ਦਾ ਖਾਸ ਕਰਕੇ ਇਸ ਗੱਲ ਲਈ ਜਾਣੇ ਜਾਂਦੇ ਆ, ਹਨਾ।
ਜੀ।
ਜਦੋਂ ਭੀੜ ਪੈਂਦੀ ਆ ਆਪਸ ਦੇ ਵਿੱਚ ਰਲ ਮਿਲ ਕੇ, ਖਾਸ ਕਰਕੇ ਜਿਹੜਾ ਇਹ ਇਲਾਕਾ ਸਾਡਾ ਬਾਰਡਰ ਦਾ ਇਲਾਕਾ ਆ, ਦੇਖੋ ਪਿੱਛੇ ਜੰਗ ਦਾ ਮਾਹੌਲ ਬਣ ਗਿਆ ਸੀਗਾ, ਹਨਾ, ਤੇ ਹੁਣ ਪਾਣੀ ਆ ਗਿਆ। ਇਹ ਸਭ ਤੋਂ ਅੱਗੇ ਸਾਡੇ ਇਹ ਲੋਕ ਖੜੇ ਆ। ਸੋ ਸਾਰੇ ਲੋਕ ਰਲ ਮਿਲ ਕੇ ਹੰਭਲਾ ਮਾਰਨਾ ਚਾਹੀਦਾ, ਮਾਰ ਵੀ ਰਹੇ ਆ, ਹਨਾ। ਸਾਡੇ ਜਿੰਨੇ ਵੀ ਸਾਡਾ ਕਲਾਕਾਰ ਭਾਈਚਾਰਾ, ਉਹ ਵੀ ਸਾਰਾ ਵੱਧ ਚੜ੍ਹ ਕੇ ਲੱਗਾ ਹੋਇਆ ਇਹਦੇ ਵਿੱਚ, ਤੇ ਹੋਰ ਜਿੰਨੀਆਂ ਸਾਡੀਆਂ ਮਤਲਬ ਸਮਾਜਿਕ ਜਥੇਬੰਦੀਆਂ ਨੇ ਜਾਂ ਹੋਰ ਲੋਕ ਨੇ, ਧਾਰਮਿਕ ਜਥੇਬੰਦੀਆਂ, ਸਾਰੇ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਆ। ਸੋ ਅਸੀਂ ਸਾਰਿਆਂ ਦੇ, ਚਲੋ ਕਿਉਂਕਿ ਆਪਾਂ ਸਾਰੇ ਇਨਸਾਨ ਆ, ਸ਼ੁਕਰਗੁਜ਼ਾਰ ਆ ਸਾਰਿਆਂ ਦੇ, ਮੀਡੀਆ ਵਾਲਿਆਂ ਦੇ ਵੀ ਬਹੁਤ ਸ਼ੁਕਰਗੁਜ਼ਾਰ ਆ ਕਿ ਸਾਡੇ ਤੱਕ ਸਾਰੀ ਗੱਲਬਾਤ ਪਹੁੰਚ ਰਹੀ ਆ। ਸੋ ਇਹ ਕੁਦਰਤੀ ਮਾਰ ਆ, ਹੈ ਨਾ, ਮਤਲਬ ਆਫਤਾਂ ਪੰਜਾਬ ਦੇ ਵਿੱਚ ਬਹੁਤ ਆਈਆਂ ਨੇ, ਪਰ ਸਾਡੇ ਲੋਕ ਇਹੀ ਜਿਹੇ ਡਟ ਕੇ ਮੁਕਾਬਲਾ ਕਰਦੇ ਆ। ਆਪਾਂ ਸਾਰਿਆਂ ਨੇ ਇਹਦਾ ਪੂਰਾ ਡਟ ਕੇ ਮੁਕਾਬਲਾ ਕਰਨਾ। ਸੋ ਸਾਰਿਆਂ ਨੂੰ ਗੁਜ਼ਾਰਿਸ਼ ਆ ਕਿ ਅਸੀਂ ਵੀ ਜਿੰਨੇ ਜੋਗੇ ਹੈਗੇ ਆ, ਅਸੀਂ ਵੀ ਨਾਲ ਖੜ੍ਹੇ ਆ, ਤੇ ਸਾਰੇ ਲੋਕ ਵੱਧ ਚੜ੍ਹ ਕੇ ਇਸ ਸੇਵਾ ਦੇ ਵਿੱਚ ਹਿੱਸਾ ਪਾਓ।
ਜੀ। ਸੋ ਦੋਸਤੋ, ਇਹ ਸੀ ਗੱਲਬਾਤ ਪੰਜਾਬ ਦੇ ਉਹਨਾਂ ਸਿਤਾਰਿਆਂ ਦੇ ਨਾਲ। ਅਸਲ ਦੇ ਵਿੱਚ ਕਲਾਕਾਰ, ਕਹਿੰਦੇ ਕਲਾਕਾਰ ਦਾ ਦਿਲ ਆ ਜਿਹੜਾ ਉਹ ਕੋਮਲ ਹੁੰਦਾ ਤੇ ਉਹ ਹਰੇਕ ਸਿਚੁਏਸ਼ਨ ਨੂੰ ਆ ਜਿਹੜਾ ਉਹ ਭਾਵੁਕ ਤੌਰ ਦੇ ਉੱਤੇ ਲੈਂਦਾ, ਤੇ ਇਸੇ ਕਰਕੇ ਆ ਜਿਹੜਾ ਬਹੁਤ ਸਾਰਾ ਕਲਾਕਾਰ ਭਾਈਚਾਰਾ ਹੈਗਾ ਜਿਹੜਾ ਸਾਡਾ ਇਸ ਟਾਈਮ, ਭਾਵੇਂ ਸਰਕਾਰਾਂ ਨੇ ਉਸ ਪੱਧਰ ਦਾ ਸਾਥ ਨਹੀਂ ਦਿੱਤਾ ਹੈਗਾ, ਪਰ ਸਾਡਾ ਕਲਾਕਾਰ ਭਾਈਚਾਰਾ ਜਿਹੜਾ ਉਹ ਕਿਤੇ ਨਾ ਕਿਤੇ ਇਹਨਾਂ ਪੰਜਾਬ ਦੇ ਲੋਕਾਂ ਦੇ ਨਾਲ ਡਟਿਆ ਹੋਇਆ ਨਜ਼ਰ ਆ ਰਿਹਾ ਹੈਗਾ। ਸੋ ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।